ਅਟਾਰਨੀ terkiana ਜੀ, ਅ, ਪਹਿਲੇ ਪੰਜਾਂ ਛੇਆਂ ਦਿਨਾਂ ਦੇ ਵਿੱਚ ਪੂਰੀ ਤਰਥੱਲੀ ਜਿਹੜੀ ਉਹ ਮੱਚ ਗਈ ਆ, ਉਥਲ ਪੁਥਲ ਪੂਰੀ ਹੋ ਗਈ।
ਜੀ, ਅ ਦੇਖੋ, ਦੋ ਪਹਿਲੀ ਗੱਲ ਆਪਣਾ ਜਿਹੜਾ ਮੈਂ ਓਪੀਨੀਅਨ ਸਿੱਧਾ ਹੀ ਹੈ ਨਾ, ਸਪਸ਼ਟ ਕਲੀਅਰ ਸਾਹਮਣੇ ਰੱਖ ਦਈਏ। ਸੋ ਆਪਾਂ ਪਹਿਲਾਂ ਵੀ ਜਿੱਦਾਂ ਕਈ ਵਾਰੀ ਗੱਲਬਾਤ ਕੀਤੀ ਆ ਕਿ ਹੁਣ ਜਿੱਦਾਂ ਜਿਹੜੇ ਵੀ ਲੋਕੀ ਉਰੇ ਰਹਿੰਦੇ ਆ, ਸੋ ਕਾਫੀ ਸਾਰੇ ਜਿਹੜੇ ਇਮੀਗ੍ਰੈਂਟ ਹੁੰਦੇ ਆ, ਉਹ ਰੋਜੀ ਰੋਟੀ ਦੀ ਭਾਲ ਦੇ ਵਿੱਚ ਵੀ ਆਉਂਦੇ ਆ, ਪੋਲੀਟੀਕਲ ਉਹਨਾਂ ਨੂੰ ਮਸਲੇ ਹੁੰਦੇ ਆ, ਪ੍ਰੋਬਲਮਸ ਆਪਣੀ ਕੰਟਰੀ 'ਚ ਹੁੰਦੀਆਂ, ਉਹਦੇ ਕਰਕੇ ਵੀ ਇੱਥੇ ਆਉਂਦੇ ਆ। ਤੇ ਕਈ ਲੋਕੀ ਇੱਥੇ ਪੰਗੇ ਕਰਨ, ਡਰੱਗਾਂ, ਕਾਰ ਰੋਬਰੀਆਂ, ਰੌਲਾ ਰੱਪਾ, ਜਿਹੜਾ ਸ਼ੋਰ ਸ਼ਰਾਬਾ ਕਰਨ ਵੀ ਜਿਹੜੇ ਆਉਂਦੇ ਆ, ਠੀਕ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਹਿਲਾਂ ਜਿਹੜੀ ਆਪਣੀ ਕਮਿਊਨਿਟੀ ਦੀ ਇਮੇਜ ਸੀਗੀ, ਉਹ ਪਿਛਲੇ ਦੋ ਕੁ ਸਾਲਾਂ 'ਚ ਬੜੀ ਚੇਂਜ ਹੋ ਗਈ ਆ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਜਿਹੜੇ ਸੀਗੇ ਦਰਵਾਜ਼ੇ ਇਦਾਂ ਦੇ ਖੋਲ੍ਹੇ, ਇੱਕ ਜਿਹੜੇ ਬੰਦੇ ਨਹੀਂ ਵਧੀਆ ਵਾਲੀ ਸਾਈਡ ਤੇ ਹੈਗੇ, ਉਹ ਵਾਲੇ ਲੋਕੀ ਵੀ ਜਿਹੜੇ ਉਰੇ ਆ ਗਏ।
ਜੀ।
ਇਹਦੇ ਵਿੱਚ ਕੋਈ ਲੁਕੋ ਨਹੀਂ ਹੈਗਾ, ਇਹ ਸਾਡੀ ਸਾਰੀ ਕਮਿਊਨਿਟੀ ਨੂੰ ਪਤਾ ਹੈਗਾ।
ਹੂੰ ਹੂੰ
ਬਸ ਇਹ ਸੀਗਾ ਕਿ ਕਦੀ ਕੋਈ ਖੁੱਲ ਕੇ ਗੱਲ ਨਹੀਂ ਕਰਦਾ ਸੀਗਾ, ਹਨਾ, ਸਪੈਸ਼ਲੀ ਜਿੱਦਾਂ ਇਮੀਗ੍ਰੇਸ਼ਨ ਲਾਇਰ ਹੋ ਗਏ, ਦਾਰੇ ਪਤਾਲੇ, ਤਾਂ ਨਹੀਂ ਉਹ ਖੁੱਲ ਕੇ ਗੱਲ ਕਰਦੇ ਸੀਗੇ ਕਿਤੇ ਮੈਸੇਜ ਜਿਹੜਾ ਪੁੱਠਾ ਨਾ ਪੈ ਜਾਵੇ। ਸੋ ਕੀ ਹੁਣ ਚੱਕਰ ਪੈ ਜਾਂਦਾ ਕਿ ਐਂਡ ਆਫ ਦਾ ਡੇ ਜਦੋਂ ਇਹ ਰੌਲਾ ਰੱਪਾ ਜਿਹੜਾ ਵੱਧਦਾ, ਐਂਟੀ ਇਮੀਗ੍ਰੇਸ਼ਨ ਸੈਂਟੀਮੈਂਟ ਜਦੋਂ ਉੱਠਦਾ, ਤੇ ਜਿਹੜਾ ਇਹਦਾ ਭੁਗਤਾਨ ਆ ਇੱਕ ਸਧਾਰਨ ਬੰਦੇ ਨੂੰ ਕਰਨਾ ਪੈਂਦਾ। ਫਾਰਮ ਵਰਕਰਸ ਹੋ ਗਏ, ਫੈਕਟਰੀਆਂ 'ਚ ਕੰਮ ਕਰਨ ਵਾਲੇ ਹੋ ਗਏ, ਸਟੋਰਾਂ ਵਾਲੇ ਹੋ ਗਏ, ਰੈਸਟੋਰੈਂਟਾਂ ਵਾਲੇ ਹੋ ਗਏ, ਠੀਕ ਆ। ਜਿਹੜਾ ਇੱਕ ਮਿਹਨਤ ਕੰਮਕਾਰ ਕਰਨ ਵਾਲਾ ਬੰਦਾ, ਉਹਨੂੰ ਜ਼ਿਆਦਾ ਇਹਦਾ ਭੁਗਤਾਨ ਜਿਹੜਾ ਕਰਨਾ ਪੈਂਦਾ। ਜਦੋਂ ਕਿਸੇ ਚੀਜ਼ ਦੀ ਅੱਤ ਜਦੋਂ ਹੋ ਜਾਵੇ ਤੇ ਲੋਕੀ ਆ ਕੇ ਬਿਲਕੁਲ ਡਿਸਰਿਗਾਰਡ ਕਰ ਦੇਣ ਸੋਸ਼ਲ ਮੀਡੀਆ ਦੇ ਉੱਤੇ ਲੋਕਲ ਕੈਨੇਡੀਅਨਸ ਨੂੰ, ਅਮਰੀਕਨਸ ਨੂੰ, ਕਮੈਂਟ ਤੇ ਕਮੈਂਟ ਕੀ ਪੁੱਠਾ ਉਹਨਾਂ ਨਾਲ ਗਲ ਪੈਣ ਨੂੰ ਕਰਦੇ ਸੀਗੇ, ਤੇ ਬਿਲਕੁਲ ਜਿਹੜਾ ਡਿਸਰਿਗਾਰਡ ਕੀ ਕੋਈ ਚੱਕਰ ਹੀ ਨਹੀਂ ਕਿ ਜਿੱਦਾਂ ਪਤਾ ਨਹੀਂ ਕਿਹੜੀ ਪੀ ਐਚ ਡੀ ਦੀ ਡਿਗਰੀ ਲੈ ਲਈ ਕਿ ਆ ਗਏ ਤੇ ਛਾ ਗਏ ਤੇ ਮਾਹੌਲ ਜਿਹੜਾ ਖਰਾਬ ਕਰਤਾ। ਉਹ ਚੀਜ਼ ਦਾ ਹੁਣ ਜਿਹੜਾ ਸੀਗਾ ਚਾਰਾਂ ਪੰਜਾਂ ਸਾਲਾਂ ਤੋਂ ਜਿਹੜਾ ਸੀਗਾ ਮੋਮੈਂਟਮ, ਹੁਣ ਉਹਦੇ ਵਜੋਂ ਲੋਕਾਂ ਨੇ ਜਿਹੜਾ ਹੈਗਾ ਕਿ ਇੱਕ ਯੂਰਪ ਦੇ ਵਿੱਚ, ਕੈਨੇਡਾ ਦੇ ਵਿੱਚ, ਯੂ ਐਸ ਦੇ ਵਿੱਚ ਇੱਕ ਕੰਜ਼ਰਵੇਟਿਵ ਜਿਹੜੀ ਫਾਰਮ ਆਫ ਗਵਰਨੈਂਸ ਜਿਹੜੀ ਹੈਗੀ ਆ, ਉਧਰ ਵੱਲ ਨੂੰ ਝੁਕਾਅ ਜਿਹੜਾ ਆਬਵੀਅਸਲੀ ਵਧਿਆ।
ਜੀ।
ਟਰੰਪ ਹੁਣੀ ਜਿਹੜੇ ਆਏ, ਕਈ ਚੀਜ਼ਾਂ ਉਹਨਾਂ ਨੇ ਕਹੀਆਂ ਸੀਗੀਆਂ ਸਹੀ ਕਿ ਬਾਰਡਰ ਜਿਹੜਾ ਸੀਲ ਕਰ ਦੇਣਾ ਕਿ ਬਿਨਾਂ ਮਤਲਬ ਦੇ ਖੁੱਲਿਆ ਹੋਇਆ, ਤੇ ਗਾਣੇ ਗੁਣੇ ਜਿੱਦਾਂ ਬਣਦੇ ਸੀਗੇ, ਆਪਾਂ ਕਿਹਾ ਕਿ ਟਰੰਪ ਵੀ ਨਹੀਂ ਰੋਕ ਸਕਦਾ, ਏਦਾਂ ਵੀ ਨਹੀਂ ਰੋਕ ਸਕਦਾ। ਹੁਣ ਤੁਸੀਂ ਦੇਖ ਲਓ ਰੁਕਿਆ ਪਿਆ ਸਾਰਾ ਨਾ, ਸਭ ਕਹਿਣ ਦੀਆਂ ਗੱਲਾਂ, ਕੋਈ ਨਹੀਂ ਹੁਣ ਬੰਦਾ ਜਿਹੜਾ ਫੜਕਦਾ, ਰਾਹ ਜਿਹੜੇ ਰਾਹ 'ਚ ਸੀਗੇ ਮੁੜ ਗਏ ਵਾਪਸ, ਸੀਗੀ ਹਾਂ, ਪਾਵਰ ਆਫ ਲਾਅ।
ਮੁੜ ਗਏ ਵਾਪਸ, ਸਹੀ ਗੱਲ।
ਤੇ ਅਗਲੇ ਨੇ ਜਿਹੜਾ ਕਿਹਾ ਸੀਗਾ ਕਿ ਅਮਰੀਕਾ ਨੰਬਰ ਵਨ ਹੈਗਾ ਤੇ ਐਵੇਂ ਤੁਸੀਂ ਹੱਥ ਫੈਲਾਈ ਜਾਂਦੇ ਆ ਦੂਸਰੇ ਦੇਸ਼ਾਂ ਦੇ ਮੂਹਰੇ, ਤੇ ਮੈਂ ਆ ਕੇ ਜਿਹੜਾ ਸੀਗਾ ਪਾਵਰ ਇਹਦੀ ਪੁਰਾਣੀ ਜਿਹੜੀ ਰਿਸਟੋਰ ਕਰੂੰਗਾ। ਉੱਥੇ ਤੱਕ ਤਾਂ ਗੱਲ ਜਿਹੜੀ ਠੀਕ ਸੀਗੀ।
ਪਰ ਹੁਣ ਕੀ ਸੀਗਾ ਕਿ ਜਿਹੜੇ ਇਹਦਾ ਵੋਟਰ ਬੇਸ ਵੀ ਹੈਗਾ ਟਰੰਪ ਦਾ, ਰਿਪਬਲਿਕਨਸ ਜਿਹੜੇ ਹੈਗੇ ਆ ਜਾਂ ਸੈਂਟਰਿਸਟ ਜਿਹੜੀ ਵੋਟ ਸੀਗੀ ਉਹ ਵੀ ਸ਼ਿਫਟ ਹੋ ਕੇ ਰਿਪਬਲਿਕਨ ਵੱਲ ਚਲੀ ਗਈ। ਸੈਂਟਰਿਸਟ ਜਿਹੜੇ ਲੋਕ ਸੀਗੇ ਉਹ ਕੋਈ ਏਦਾਂ ਨਹੀਂ ਕਿ ਬਹੁਤ ਰੇਸਿਸਟ ਜਾਂ ਕੱਟੜ ਲੋਕ ਹੈਗੇ ਆ, ਰੀਜ਼ਨੇਬਲ ਜਿਹੜੇ ਲੋਕ ਹੈਗੇ ਆ ਸਾਰੇ। ਕੋਈ ਏਦਾਂ ਨਹੀਂ ਕਿ ਹਰੇਕ ਰਿਪਬਲਿਕਨ, ਹਰੇਕ ਰਾਈਟ ਵਿੰਗਰ ਜਿਹੜਾ ਇਮੀਗ੍ਰੈਂਟ ਹੇਟਰ ਹੁੰਦਾ। ਦਸ ਪਰਸੈਂਟ, ਦਸ ਪੰਦਰਾਂ ਪਰਸੈਂਟ ਜਿਹੜੇ ਲੋਕੀ ਹੈਗੇ ਆ ਉਹ ਜ਼ਰੂਰ ਹੋ ਸਕਦੇ ਆ ਕਿ ਜਿਹੜੇ ਸਾਰੇ ਇਮੀਗ੍ਰੈਂਟਾਂ ਨੂੰ ਹੇਟ ਕਰਦੇ ਆ, ਪਰ ਜਿਹੜੇ ਮੈਜੋਰਿਟੀ ਆਫ ਅਮਰੀਕਨ ਜਿਹੜੇ ਸੀਗੇ ਉਹਨਾਂ ਦਾ ਵਧੀਆ ਹੀ ਸੈਂਟੀਮੈਂਟ ਰਹਿੰਦਾ ਹੈਗਾ ਕਿ ਜਿਹੜੇ ਹਾਰਡ ਵਰਕਿੰਗ ਇਮੀਗ੍ਰੈਂਟ ਆ, ਟੈਕਸ ਪੇਇੰਗ ਇਮੀਗ੍ਰੈਂਟ ਆ, ਜਿਨ੍ਹਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਉਹਨਾਂ ਦੀ ਉਹਨਾਂ ਨੂੰ ਨਾ ਤੁਸੀਂ ਤੰਗ ਕਰੋ।
ਹੂੰ ਹੂੰ ਹੂੰ
ਪਰ ਇਹਦੇ ਆਉਣ ਤੋਂ ਪਹਿਲਾਂ ਹੀ ਆਪਾਂ ਗੱਲ ਕਰਦੇ ਸੀਗੇ ਕਿ ਪਰ ਏਦਾਂ ਹੋਣਾ ਨਹੀਂ, ਕਿਉਂਕਿ ਜਦੋਂ ਹੁਣ ਅੱਤ ਚੱਕ ਲੈਣ ਇਮੀਗ੍ਰੈਂਟ ਵੀ, ਤੇ ਫਿਰ ਉਹਦੇ ਵਿੱਚ ਜਿਹੜਾ ਇੱਕ ਸ਼ਰੀਫ ਬੰਦਾ ਵੀ ਨਜਾਇਜ਼ ਜਿਹੜਾ ਰਗੜਿਆ ਜਾਂਦਾ। ਤੇ ਉਹੀ ਹੋਇਆ। ਹੁਣ ਤੁਸੀਂ ਵੇਖੋ ਕਿ ਪੇਰੈਂਟਸ ਨੂੰ ਜਿਹੜੇ ਵਿਚਾਰੇ ਕੰਮ-ਕੁਮ ਕਰ ਰਹੇ ਸੀਗੇ, ਸਟੋਰੀਆਂ ਇੰਨੀਆਂ ਕਿ ਸਾਹਮਣੇ ਜਿਹੜੀਆਂ ਆ ਰਹੀਆਂ, ਦੇਖ ਕੇ ਜਿਹੜਾ ਦਿਲ ਵੀ ਦੁਖਦਾ ਕਿ ਇੱਕ ਤਾਂ ਵੈਟਰਨ ਸੀਗਾ, ਉਹਨੇ ਤਿੰਨ ਵਾਰੀ ਜਿਹੜੇ ਟੂਰ ਆਫ ਡਿਊਟੀ ਲਾਏ, ਠੀਕ ਆ, ਮਿਡਲ ਈਸਟ ਦੇ ਵਿੱਚ ਇੱਧਰ, ਉਹਦੀ ਵਾਈਫ ਨੂੰ ਡਿਪੋਰਟ ਕਰ ਦਿੱਤਾ, ਤਿੰਨ ਉਹਨਾਂ ਦੇ ਯੂ ਐਸ ਸਿਟੀਜ਼ਨ ਬੋਰਨ ਬੱਚੇ ਸੀਗੇ। ਮਤਲਬ ਕਿ ਜਿਹੜਾ ਚੰਗਾ ਭਲਾ ਕੰਮ-ਕੁਮ ਕਰ ਰਿਹਾ, ਉਹਨਾਂ ਨੂੰ ਖਾਮਿਆਜਾ ਜਿਹੜਾ ਭੁਗਤਣਾ ਜਿਹੜਾ ਪੈ ਰਿਹਾ।
ਹੂੰ
ਸਟੋਰਾਂ ਦੇ ਜਿਹੜੇ ਲੋਕ ਸੀਗੇ ਉਹਨਾਂ 'ਚ ਡਰ ਪੈ ਗਿਆ, ਠੀਕ ਆ, ਡਰ ਦਾ ਮਾਹੌਲ ਜਿਹੜਾ ਪੂਰਾ ਬਣਿਆ ਪਿਆ। ਹੁਣ ਜਿੱਥੇ ਜਾਈਦਾ ਰੈਸਟੋਰੈਂਟ ਵਗੈਰਾ ਤੇ ਕਿਤੇ ਲੋਕੀ ਪੁੱਛਦੇ ਆ ਕਿ ਪ੍ਰੋਬਲਮ ਤਾਂ ਨਹੀਂ ਆ ਜਾਊਗੀ। ਇਹ ਜਿਹੜਾ ਮਾਹੌਲ ਹੁਣ ਬਣਿਆ ਪਿਆ ਵਾ ਕਿ ਆਮ ਜਿਹੜਾ ਕੰਮ ਕਰਨ ਵਾਲਾ ਬੰਦਾ ਵਾ ਉਹਨੂੰ ਪ੍ਰੋਬਲਮ ਜਿਹੜੀਆਂ ਫੇਸ ਕਰਨੀਆਂ ਪੈ ਰਹੀਆਂ।
ਹੂੰ ਹੂੰ ਹੂੰ
ਪਰ ਕਿਤੇ ਨਾ ਕਿਤੇ ਇਹ ਜਿਹੜੀ ਚੀਜ਼ ਸੀਗੀ, ਜਦੋਂ ਫਿਰ ਕਲੀਨ ਅਪ ਹੁੰਦਾ ਤੇ ਉਹ ਇਸੇ ਤਰੀਕੇ ਦੇ ਨਾਲ ਹੀ ਹੁੰਦਾ ਹੈਗਾ, ਉਹਦੇ ਵਿੱਚ ਹਰੇਕ ਬੰਦਾ ਜਿਹੜਾ ਉਹਦੀ ਚਪੇਟ 'ਚ ਜਿਹੜਾ ਆ ਜਾਂਦਾ। ਤੇ ਟਰੰਪ ਨੇ ਥੋੜਾ ਜਿਹਾ ਹੁਣ ਨਜਾਇਜ਼ ਜਿਹੜੀ ਕਰਨੀ ਆ ਕਿ ਆਂਦੇ ਹੀ ਪਹਿਲਾਂ ਪਿਛਲੇ ਚਾਰ ਸਾਲਾਂ ਦੇ ਵਿੱਚ ਉਹਨਾਂ ਕੋਲ ਫਾਰਮੂਲਾ ਤੇ ਪਲਾਨ ਆਲਰੇਡੀ ਉਹਨਾਂ ਦੇ ਕੋਲ ਸੀਗੇ, ਉਹਨਾਂ ਨੇ ਆਲਰੇਡੀ ਉਹ ਟ੍ਰਾਂਜ਼ਿਟ ਬੈਨ, ਇਹ ਸਭ ਚੀਜ਼ਾਂ ਉਹਨਾਂ ਨੇ ਆਲਰੇਡੀ ਕਰਕੇ ਦੇਖੀਆਂ ਹੋਈਆਂ।
ਕਰਕੇ ਦੇਖੀਆਂ। ਹੂੰ
ਉਹਨੇ ਆਂਦੇ ਨੇ ਵੇਟ ਨਹੀਂ ਕੀਤੀ, ਉਹਨੇ ਕਹਿਣਾ ਜਦ ਤੱਕ ਇਹਨਾਂ ਨੇ ਸਮਝ ਨਾ ਸਮਝਣਾ ਲਾਅ ਲੂ ਇੰਜੰਕਸ਼ਨਾਂ ਇਨ ਪਲੇ ਆਣੀਆਂ, ਆਪਾਂ ਪਹਿਲਾਂ ਹੀ ਡੇ ਵਨ ਤੋਂ ਜਿਹੜਾ ਚੱਕਾ ਜਿਹੜਾ ਘੁਮਾ ਦੇਣਾ। ਹੁਣ ਡਿਫਰੈਂਸ ਦੇਖੋ ਕੀ ਸੀਗਾ, ਬਾਈਡਨ ਨੇ ਆ ਕੇ ਕਿਹਾ ਸੀਗਾ ਕੋਈ ਡਿਪੋਰਟੇਸ਼ਨ ਨਹੀਂ ਹੋਣੀ ਸੌ ਦਿਨਾਂ ਤੱਕ।
ਹੂੰ ਹੂੰ ਹੂੰ
ਇਹ ਕਹਿੰਦਾ ਕਿ ਜਿੰਨੇ ਪਹਿਲਾਂ ਚੱਕ ਸਕਦੇ ਆ ਚੱਕੋ, ਜਿਹੜੇ ਕ੍ਰਿਮੀਨਲ ਕ੍ਰਿਮੀਨਲ ਆ ਮਿਲਟਰੀ ਪਲੇਨਾਂ 'ਚ ਪਾਓ, ਚੱਕ ਚੱਕ ਕੇ ਭੇਜੋ।
ਭੇਜੋ। ਹੂੰ ਹੂੰ ਹੂੰ
ਹਾਂਜੀ, ਤੇ ਹੁਣ ਦੇਖਦੇ ਆ ਇਹ ਚੀਜ਼ਾਂ ਜਿਹੜੀਆਂ ਕਿੰਨੀ ਦੂਰ ਤੱਕ ਜਾਂਦੀਆਂ, ਠੀਕ ਆ। ਅਹ ਕਈ ਵੀਡੀਓ ਤਾਂ ਕਾਫੀ ਤੁਸੀਂ ਦੇਖੋ ਕਿ ਸਧਾਰਨ ਜਿਹੇ ਬੰਦੇ ਜਿਹੜੇ ਫੜ ਫੜ ਕੇ ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਭੇਜ ਰਹੇ ਆ। ਬੁਰਾ ਵੀ ਜਿਹੜਾ ਬਹੁਤ ਲੱਗਦਾ ਕਿ ਯਾਰ ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀਗਾ। ਕਈ ਕਹਿੰਦੇ ਹੁਣ ਕੰਮ ਤੇ ਨਹੀਂ ਰਿਪੋਰਟ ਕਰ ਰਹੇ ਕਿ ਅਹ, ਕਿਤੇ ਚੱਕ ਨਾ ਲੈਣ, ਤੇ ਕਾਫੀ ਜਿਹੜਾ ਡਰ ਦਾ, ਦਹਿਸ਼ਤ ਦਾ ਮਾਹੌਲ ਜਿਹੜਾ ਉਹ ਫੈਲ ਗਿਆ।
ਹੂੰ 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 ਫੈਲਿਆ ਹੋਇਆ। ਬਿਲਕੁਲ ਬਿਲਕੁਲ। ਸੋ ਇਹੀ ਰਿਪੋਰਟਸ ਆ ਰਹੀਆਂ ਆ, ਖਾਸ ਕਰਕੇ ਜਿਹੜੇ ਫਾਰਮਿੰਗ ਕਮਿਊਨਿਟੀ ਐਗਰੀਕਲਚਰ ਵਾਲੀ ਆ, ਉਹ ਬਹੁਤ ਅ, ਕਾਫੀ ਬੁਰੀ ਤਰ੍ਹਾਂ ਜਿਹੜੀ ਉਹ ਹਿੱਟ ਹੋ ਰਹੀ ਆ। ਅ, ਕਈ ਥਾਵਾਂ ਦੇ ਉੱਤੇ ਇੱਧਰ ਬੇਕਰਫੀਲਡ ਵਾਲੇ ਵਾਲੇ ਪਾਸੇ ਇਹ ਤਾਂ ਟਰੰਪ ਹੋਣਾ ਤੋਂ ਪਹਿਲਾਂ ਹੀ ਛਾਪੇਮਾਰੀ ਉੱਧਰ ਸ਼ੁਰੂ ਹੋ ਗਈ ਸੀ। ਉੱਥੇ ਪਝੱਤਰ ਪਰਸੈਂਟ ਲੋਕ ਜਿਹੜੇ ਆ ਉਹ ਦੱਸ ਰਹੇ ਆ, ਰਿਪੋਰਟਸ ਆ ਰਹੀਆਂ, ਨਿਊਜ਼ ਵਾਲੇ ਰਿਪੋਰਟ ਕਰ ਰਹੇ ਆ ਵੀ ਫਾਰਮ ਵਰਕਰ ਕੰਮ ਤੇ ਨਹੀਂ ਆ ਰਹੇ, ਇਸੇ ਡਰ ਖਣੋਂ ਵੀ ਪਤਾ ਨਹੀਂ ਛਾਪਾ ਉੱਥੇ ਨਾ ਪੈ ਜਾਵੇ। ਹੁਣ ਕੁਛ ਕੁ ਜਿਹੜੀਆਂ ਨਾ ਅ, ਚੀਜ਼ਾਂ ਜਿਹੜੀਆਂ ਹੋਈਆਂ ਆ, ਅ, ਚਾਹੇ ਆਪਾਂ ਇੱਥੇ ਕਹਿੰਦੇ ਨਾ ਵੀ ਲੈਂਡ ਆਫ the law ਆ, ਇਲੀਗਲ ਸੀਜ਼ਰਸ ਐਂਡ ਸਰਚਸ ਤੋਂ ਜਿਹੜੀ ਤੁਹਾਨੂੰ ਰੋਕ ਆ, ਪਰ ਜਦੋਂ ਇਹਨਾਂ ਡਿਪਾਰਟਮੈਂਟਾਂ ਦੇ ਸਿਰ ਤੇ ਵੀ ਫਤੂਰ ਚੜਿਆ ਹੁੰਦਾ, ਉਹ ਉਹਨਾਂ ਇਹ- ਇਹਨਾਂ ਇਹ ਵੀ ਇਸ ਟਾਈਮ ਇਸੇ ਹੀ ਅ, ਕਹਿ ਸਕਦੇ ਆ ਮੁੱਦੇ ਦੇ ਨਾਲ ਅਟਰਨੀ terkiana ਜੀ ਚੱਲ ਰਿਹਾ ਵੀ ਪਹਿਲਾਂ ਫੜ ਲਓ, ਬਾਅਦ ਚ ਛੱਡਣ ਵਾਲਾ ਹੋਊਗਾ ਉਹਨੂੰ ਛੱਡ ਦਾਂਗੇ, ਉਹ ਬਾਅਦ ਦੇ ਵਿੱਚ ਜਿਹੜੀ ਉਹ ਚੀਜ਼ ਦੇਖੀ ਜਾਊਗੀ। ਹਾਲ ਦੀ ਘੜੀ ਜਿਹੜੇ ਚੱਕ ਹੁੰਦੇ ਆ ਚੱਕੋ। ਕੱਲ ਸੈਨ ਫਰਾਂਸਿਸਕੋ ਦੀ ਸਕੂਲ ਦੀ ਬੱਸ ਚੱਕ ਕੇ ਆਈਡੀਆਂ ਕੀਤੀਆਂ। ਅ, ਇਹ ਜਿਹੜੀ ਰਿਪੋਰਟ ਆਈ ਸੀ ਵੀ ਸ਼ਿਕਾਗੋ ਵਾਲੇ ਇੱਕ ਐਲੀਮੈਂਟਰੀ ਸਕੂਲ ਦੇ ਵਿੱਚ ਦਾਖਲ ਹੋਣ ਲੱਗੇ ਸੀ ਆਈਸ ਵਾਲੇ, ਉਹ ਸਕੂਲ ਵਾਲਿਆਂ ਨੇ ਉੱਥੋਂ ਉਹਨਾਂ ਨੂੰ ਰੋਕ ਦਿੱਤਾ। ਅ, ਕੰਮ ਕਰਨ ਵਾਲੇ ਜਿਹੜੇ ਲੋਕਾਂ ਨ- ਦੇ ਵਾਲੀਆਂ ਥਾਵਾਂ ਦੇ ਉੱਤੇ ਜਿਹੜੀ ਛਾਪੇਮਾਰੀ ਹੋਊਗੀ। ਟੌਮ ਹੋਮਨ ਨੇ ਕੱਲ ਇੰਟਰਵਿਊ ਦੇ ਵਿੱਚ ਕਲੀਅਰਲੀ ਜਿਹੜਾ ਦੱਸਿਆ ਵੀ ਹਰ ਰੋਜ਼ ਜਿਹੜੇ ਮਿਲਟਰੀ ਦੇ ਪਲੇਨਸ ਆ ਉਹ ਡਿਪੋਰਟ ਕਰਨਗੇ। ਕੱਲ ਮੈਕਸੀਕੋ ਨੇ ਇੱਕ ਡੈਪੂਟੇਸ਼ਨ ਵਾਲਾ ਜਿਹੜਾ ਪਲੇਨ ਸੀ ਉਹਨੂੰ ਲੈਣ ਤੋਂ ਨਾ ਕਰਤੀ। ਵੈਨੇਜ਼ੁਏਲਾ ਦੇ ਵਿੱਚ ਜਿਹੜੇ ਉਹ ਉਤਰੇ ਆ, ਅ, ਉਹ ਉਧਰਲੇ ਪਾਸੇ ਨੂੰ ਜਿਹੜੀਆਂ ਉਹ ਜਾ ਰਹੇ ਆ। ਸੋ ਸੋ ਮਾਹੌਲ ਇਦਾਂ ਦਾ ਬਿਲਕੁਲ ਬਣ ਚੁੱਕਾ ਆ ਵੀ ਪੂਰਾ ਸਕਵੀਜ਼ ਆ ਕੰਮ, ਬਿਲਕੁਲ ਟਾਈਟ ਜਿਹੜਾ ਆ ਉਹ ਕਰ ਦਿੱਤਾ ਆ। ਕੋਈ ਅ, ਹਵਾ ਦੀ ਗੁੰਜਾਇਸ਼ ਜਿਹੜੀ ਉਹਨਾਂ ਨੇ ਨਹੀਂ ਛੱਡੀ। ਕੱਲ ਦੀਆਂ ਵੀਡੀਓਜ਼ ਜਿਹੜੀਆਂ ਆ ਰਹੀਆਂ ਵੀ ਸਦਰਨ ਬਾਰਡਰ ਦੇ ਉੱਤੇ ਯੂਐਸ ਆਰਮੀ ਆ ਉਹ ਆਪਣੀ ਬਟਾਲੀਅਨਸ ਦੇ ਨਾਲ ਡਿਪਲੋਏ ਹੋਣੀ ਸ਼ੁਰੂ ਜਿਹੜੀ ਉਹ ਹੋ ਚੁੱਕੀ ਆ। ਸੀਬੀਪੀ ਦੀਆਂ ਗੱਡੀਆਂ ਆਮ ਰਿਪੋਰਟ ਜਿਹੜੀਆਂ ਹੋ ਰਹੀਆਂ, ਆਈਸ ਦੀਆਂ ਗੱਡੀਆਂ ਜਿਹੜੀਆਂ ਉਹ ਆਮ ਜਿਹੜੀਆਂ ਉਹ ਰਿਪੋਰਟ ਹੋ ਰਹੀਆਂ ਆ। ਸੋ ਇਸ ਮਾਹੌਲ ਦੇ ਵਿੱਚ ਇੱਕ ਵਾਰੀ ਫੇਰ ਅਟਰਨੀ terkiana ਜੀ ਆਪਾਂ ਇਹ ਫੇਰ ਪੁੱਛਣਾ ਚਾਹੁੰਦੇ ਆ ਵੀ ਕਿਹੜੇ ਲੋਕ ਅ, ਜਿਹੜੇ ਲੋਕ ਇਸ ਟਾਈਮ ਇਨ ਪ੍ਰੋਸੈਸ ਆ, ਅਸਾਈਲਮ ਦੇ ਅਪਲਾਈ ਕੀਤਾ ਹੋਇਆ ਆ, ਇਮੀਗ੍ਰੇਸ਼ਨ ਕੋਰਟਸ ਦੇ ਮੋਹਰੇ ਆ ਜਾਂ ਅਸਾਈਲਮ ਆਫਿਸ ਦੇ ਮੋਹਰੇ ਆ, ਕਿਸੇ ਦੀ ਅਪੀਲ ਲੱਗੀ ਆ, ਕਿਸੇ ਦਾ ਕੁਛ ਜਿਹੜਾ ਉਹ ਲੱਗਾ ਆ।